ਮੈਸ਼ਨਰ ਅਮਰ ਜਸਰ ਸਦਾ ਗੁਰਪ੍ਰੀਤ ਸਿੰਘ ਪੁਲਿਸ ਸਬਨਰੀ ਹੈਡਾ ਤਨ ਸਰ ਜਿਹੜੀ ਕ੍ਰਾਈਮ ਨੂੰ ਕਰਵ ਕਰਨ ਦੀ ਮੁਹਿੰਮ ਚੱਲ ਰਹੀ ਹੈ ਉਹਦੇ ਚ ਪੀਐਸ اسلامਾਬਾਦ ਦੇ ਐਸਐਚਓ ਨਾਲੇ ਏਸੀਪੀ ਸਾਹਿਬ ਸਰਦਾਰ ਜਸਪਾਲ ਸਿੰਘ ਜੀ ਏਸੀਪੀ ਸੈਂਟਰ ਸੇ ਚੌਂਕੀਗੜ੍ਹ ਜੋਨਾ ਨੇ ਆਪਣਾ ਐਫਆਈਆਰ ਨੰਬਰ 24125 ਹੈਗੀ ਹੈ ਅੰਡਰ ਸੈਕਸ਼ਨ 303 2 317 2 ਬੀਐਨਐਸ ਪੀਐਸ اسلامਾਬਾਦ ਉਹਦੇ ਚ ਇੱਕ ਮੁੰਡਾ ਰੈਸਟ ਕੀਤਾ ਵਿਸ਼ਾਲ son of ਤੀਫਾ ਵਿਸ਼ਾਲ ਤੇ ਇਹਦਾ ਇੱਕ ਸਾਥੀ ਸ਼ੇਕੋ ਉਹਨਾਂ ਨੇ ਇੱਕ ਪਰਚਾ ਦਰਜ ਹੋਇਆ ਸੀ 200 ਨੰਬਰ ਮਕਦਮਾ ਬਟਾ ਪਿਛਲੇ ਸਾਲ ਦਾ 24 ਦਾ ਪੀਐਸਆਟਾ 379 ਬੀ 2 ਦਾ ਇਹਦੇ ਚ ਇਹਨਾਂ ਨੇ ਇੱਕ ਲੇਡੀ ਤੋਂ ਚੇਨ ਕੋਈ ਸੀ ਉਹ ਸਕੂਟੀ ਤੇ ਜਾ ਰਹੀ ਸੀ ਤੇ ਉਹਦੇ ਕਾਫੀ ਸੱਟਾਂ ਵੀ ਲੱਗੀਆਂ ਸੀ ਤੇ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਤੇ ਅਸੀਂ ਆਪਨਾ ਅੱਜ ਇਹਨੂੰ ਗ੍ਰਿਫਤਾਰ ਕੀਤਾ ਹੈ ਵਿਸ਼ਾਲ ਨੂੰ ਇਹ ਕੋਟ ਖਾਲਸਾ ਦਾ ਰਹਿਣ ਵਾਲਾ ਹੈ ਤੇ 22 ਸਾਲ ਦੀ ਉਮਰ ਹੈ ਤੇ ਜਿਹੜਾ ਦੂਸਰਾ ਇਹਨਾਂ ਦਾ ਹੈਗਾ ਸਾਥੀ ਉਹ ਹਲੇ ਫਰਾਰੀ ਹੈ ਤੇ ਇਹਨੂੰ ਪੋਰੀ ਸਾਹਿਬ ਚੌਂਕ ਤੋਂ ਅਸੀਂ ਗ੍ਰਿਫਤਾਰ ਕੀਤਾ ਤੇ ਇਹਦੇ ਤੋਂ ਅਸੀਂ ਇੱਕ 골ਡ ਚੇਨ ਵੀ ਬਰਾਮਦ ਕੀਤੀ ਹੈ ਤੇ ਆਪਣਾ ਤਿੰਨ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਇਹਦੇ ਤੋਂ ਬਰਾਮਤ ਕੀਤੇ ਹੈ ਬਾਕੀ ਅਸੀਂ ਇਹਦਾ ਇਹਨੂੰ ਮਾਨਯੋਗ ਅਦਾਲਤ ਵਿੱਚ ਅਪੀਲ ਕਰਕੇ ਦਾ ਰਿਮਾਂਡ ਵੀ ਲਵਾਗੇ ਤੇ ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਆਲਰੇਡੀ ਚੱਲ ਰਹੀ ਹੈ ਇੱਕ ਮੁਕੱਦਮਾ ਨੰਬਰ 66 ਹੈ 223 ਦਾ 379 ਬੀ ਦਾ ਤੇ ਦੂਸਰਾ ਹੈਗਾ 182 ਦਾ 14 8 2024 ਦਾ ਪੀਐਸ सदर ਦਾ ਮੁਕੱਦਮਾ ਹੈਗਾ ਉਹ ਹੈਗਾ 304 2 ਦਾ 35 ਤੇ 30 317 ਬੀਐਨਐਸ ਐਕਟ ਇਸ ਤੋਂ ਲਾ ਬ ਪੁਲਿਸ ਸਟੇਸ਼ਨ ਸਿਵਲ ਲਾਈਨ ਨਮਰਤਸਰ ਅੰਡਰ ਦ ਸੁਪਰਵੀਜ਼ਨ ਆਫ ਮਿਸਟਰ ਅਰਵਿੰਦ ਮੀਨਾ ਆਈਪੀਐਸ ਤੇ ਨਾਲੇ ਐਸਚੋ ਸਿਵਲ ਲਾਈਨ ਮਿਸਟਰ ਗੁਰਪ੍ਰੀਤ ਸਿੰਘ ਉਹਨਾਂ ਨੇ ਇੱਕ ਅਕਿਊਜ਼ ਰੈਸ ਕੀਤਾ ਸੁਨੀਲ ਸੈਨੀ ਅਲਾਈਸ ਗੋਰੀ ਸ਼ੰਕਰ ਇਹ ਵੀ ਇਸਲਾਮਾਬਾਦ ਏਰੀਆ ਦਾ ਰਹਿਣ ਵਾਲਾ ਹੈਗਾ ਗੁਰਨਾਨਕਪੁਰੇ ਦਾ ਤੇ ਇਹਦਾ ਮੁਕੱਦਮਾ ਹੈਗਾ 23125 ਅੰਡਰ ਸੈਕਸ਼ਨ 200 82125 302 303 2 ਬੀਐਨਐਸ ਪੀਐਸ 7 ਲਾਈਨ ਤੇ ਬੇਸਿਕਲੀ ਇੱਕ ਹੋਇਆ ਸੀਗਾ ਕਿ ਜਿਹੜਾ ਇੱਕ ਮਿਸਟਰ ਰਵੀ ਮਹਾਜਨ ਬੰਦਾ ਹੈ ਉਹ ਜਾ ਰਿਹਾ ਸੀਗਾ ਸਿਵਲਾਈਨ ਏਰੀਆ ਦੇ ਵਿੱਚ ਅ ਐਲਬਰਟ ਰੋਡ ਵੱਲ ਇੱਕ ਨਾਨੋ ਕਾਰ ਨੇ ਗ੍ਰੇ ਕਲਰ ਦੀ ਨਾਨੋ ਕਾਰ ਨੇ ਹਿੱਟ ਕੀਤਾ ਤੇ ਇਹ ਬੰਦਾ ਐਕਟਿਵ ਹਟੇ ਸੀਗਾ ਇਹ ਬੰਦਾ ਆਪਣਾ ਮਿਸਟਰ ਰਵੀ ਮਹਾਜਨ ਉਥੇ गिर ਗਿਆ ਈੜ ਉੱਤੇ ਇਕੱਠੀ ਹੋ ਗਈ ਤੇ ਜਦੋਂ ਪੀੜ ਇਕੱਠੀ ਹੋ ਗਈ ਤੇ ਇੱਕ ਜਿਹੜਾ ਅਕਿਊਜ਼ਡ ਹੈ ਸੁਨੀਲ ਸੈਣੀ ਇਹਨੇ ਅ ਜਦੋਂ ਮਤਲਬ ਚਲਾਕੀ ਨਾਲ 2 ਲੱਖ ਰੁਪਇਆ ਉਹਦੀ ਜੇਬ ਚੋਂ ਕੱਢ ਲਿਆ ਤੇ ਫਰਾਰ ਹੋ ਗਿਆ ਤੇ ਜਦੋਂ ਸਾਨੂੰ ਇਤਲਾਹ ਮਿਲੀ ਅਸੀਂ ਪਰਚਾ ਵੀ ਦਰਜ ਕੀਤਾ ਐਫ ਆਈ ਆ ਨੰਬਰ 6 ਤੇ ਅਸੀਂ ਇਹਨੂੰ ਗ੍ਰਿਫਤਾਰ ਨਹੀਂ ਕੀਤਾ ਤੇ ਇਹਦੇ ਕੋਲੋਂ ਸਾਨੂੰ 60000 70000 ਰੁਪਇਆ ਕੈਸ਼ ਬਰਾਮਦ ਹੋਇਆ ਹੈ ਤੇ ਪਲੱਸ ਜਿਹੜਾ ਇਹਦਾ ਹੀ ਸੁਨੀਲ ਦਾ ਜਿਹੜਾ ਐਕਟਿਵ ਆ ਸੀਗਾ ਉਹ ਵੀ ਅਸੀਂ ਇਹਦੇ ਕੋਲੋਂ ਬਰਾਮਦ ਕੀਤਾ ਜੀ ਹਲੇ ਅਸੀਂ ਹੋਰ ਵੀ ਰਿਕਵਰੀ ਕਰਨ ਦੀ ਕੋਸ਼ਿਸ਼ ਕਰ ਰਹੇ ਜਿਵੇਂ 2 ਲੱਖ ਦਾ ਸਨ ਦੱਸਿਆ ਸੀ ਤੇ 1 ਲੱਖ 30 ਹਜ਼ਾਰ ਹਾਲੇ ਪੈਂਡਿੰਗ ਹੈ ਬਟ ਇਹ ਵਿੱਚੋਂ 70 ਹਜ਼ਾਰ ਤੇ ਐਕਟਿਵਾ ਤਾਂ ਅਸੀਂ ਬਰਾਮਦ ਕਰ ਲਏ ਤੇ ਇਸ ਤੋਂ ਇਲਾਵਾ 1 1 2025 ਤੋਂ ਲੈ ਕੇ ਤਈ 1 2025 ਤੱਕ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੇ 39 ਪੀਓ ਅਰੈਸ ਕੀਤੇ ਹੈ ਜੀ ਤੇ ਇਸ ਤੋਂ ਇਲਾਵਾ ਜਿਹੜੇ ਚਲਾਨ ਹੈਗੇ ਆ ਜੀ ਉਹ ਇਹ 23 ਦਿਨਾਂ ਦੇ ਵਿੱਚ ਵਿੱਚ 999 ਚਲਾਨ ਅਸੀਂ ਅਫੈਂਡਰਸ ਦੇ ਕੀਤੇ ਆ ਤੇ ਅਸੀਂ ਅੱਗੇ ਥੋੜੇ ਦਿਨਾਂ ਦੇ ਵਿੱਚ ਹੀ ਜਿਹੜੇ 스마트 ਸਿਟੀ ਪ੍ਰੋਜੈਕਟ ਦੇ ਅੰਦਰ ਅੰਡਰ ਕੈਮਰੇ ਲੱਗੇ ਆ 6 ਕੈਮਰੇ ਜਿਹੜੇ ਕੈਂਪਸ ਦਾ ਕਾਫੀ ਲੱਗੇ ਪਰ ਜਿਹੜੇ ਚਲਾਨੇ ਲਈ ਜਿਹੜੇ 6 ਕੈਮਰਾਸ ਲੱਗੇ ਆ ਉਹ ਵੀ ਐਕਟੀਵੇਟ ਹੋਣਗੇ ਤੇ ਲੋਕਾਂ ਨੂੰ ਮੈਂ ਦੱਸਣਾ ਚਾਹਨਾ ਕਿ ਹੁਣ ਇਹ ਚਲਾਨਿੰਗ ਦਾ ਵੀ ਕੰਮ ਆਟੋਮੈਟਿਕਲੀ ਹੁਣ ਅਬ ਥੋੜੀ ਦੇਨਾ ਸ਼ੁਰੂ ਹੋ ਜਾਏਗਾ ਧੰਨਵਾਦ